Amritsar ਦੇ ਵਿੱਚ ਲਗਾਤਾਰ ਹਾਦਸਿਆਂ ਦਾ ਗ੍ਰਾਫ ਵੱਧਦਾ ਜਾ ਰਿਹਾ ਹੈ ਤੇ ਸਕੂਲੀ ਬੱਚਿਆਂ ਨਾਲ ਹੋਣ ਵਾਲੇ ਹਾਦਸੇ ਲਗਾਤਾਰ ਪੰਜਾਬ 'ਚੋਂ ਸਾਹਮਣੇ ਆ ਰਹੇ ਨੇ। ਤੇ ਇਹ ਤਸਵੀਰਾਂ Amritsar ਦੀਆਂ ਨੇ, ਜਿੱਥੇ ਰੇਲਵੇ ਫਾਟਕਾਂ ਤੇ ਵੱਡਾ ਹਾਦਸਾ ਹੋਣ ਤੋਂ ਬਚਾ ਗਿਆ ਤੇ ਸਕੂਲ ਦੇ ਬੱਚਿਆਂ ਦੀ ਜਾਨ ਖਤਰੇ ਵਿੱਚ ਆਟੋ ਵਾਲੇ ਨੇ ਪਾ ਦਿੱਤੀ, ਤੇ ਜੇਕਰ ਦੂਸਰੇ ਟਰੈਕ ਤੇ ਵੀ ਟ੍ਰੇਨ ਆ ਜਾਂਦੀ ਤਾਂ ਕਿੰਨੇ ਘਰਾਂ ਦੇ ਚਿਰਾਗ ਬੁਝ ਜਾਣੇ ਸੀ। ਇਹ ਲਾਪਰਵਾਹੀ ਹੈ ਆਟੋ ਵਾਲੇ ਦੀ ਤੇ ਰੇਲਵੇ ਪ੍ਰਸ਼ਾਸਨ ਦੀ, ਅਧਿਕਾਰੀਆਂ ਦੀ। ਸਮਾਜ ਸੇਵੀ ਸਰਬਜੀਤ ਸਿੰਘ ਸੋਨੂ ਜੰਡਿਆਲਾ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ Amritsar ਦੀ ਵੀਡੀਓ ਆ ਔਰ ਇਸ ਵੀਡੀਓ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਕਿੱਡਾ ਵੱਡਾ ਹਾਦਸਾ ਜਿਹੜਾ ਹੋਣ ਤੋਂ ਬਚ ਗਿਆ। ਛੋਟੇ-ਛੋਟੇ ਬੱਚੇ ਸਕੂਲ ਦੇ ਆਟੋ ਦੇ ਵਿੱਚ ਆ, ਟ੍ਰੇਨ ਕਿਸੇ ਵਕਤ ਵੀ ਜਿਹੜਾ ਕੋਈ ਹਾਦਸਾ ਹੋ ਸਕਦਾ ਸੀ, ਟ੍ਰੇਨ ਲੰਘ ਗਈ, ਫਾਟਕ ਬੰਦ ਹੋ ਗਏ। ਇੰਨੀ ਲਾਪਰਵਾਹੀ, ਇਹ ਲਾਪਰਵਾਹੀ ਨਾਲੇ ਤੇ ਉਸ ਆਟੋ ਵਾਲੇ ਡਰਾਈਵਰ ਦੀ ਆ, ਨਾਲੇ ਉਸ ਮੁਲਾਜ਼ਮ ਦੀ ਆ ਜਿਹਨੇ ਫਾਟਕ ਉਸੇ ਵੇਲੇ ਬੰਦ ਕਰਤਾ। ਮੈਂ ਅਕਸਰ ਦੇਖਦਾ ਰਹਿੰਦਾ ਕਿ ਲੋਕ ਕਿਤੇ ਨਾ ਕਿਤੇ ਜਲਦਬਾਜ਼ੀ ਕਰਦੇ ਆ, ਫਾਟਕ ਬੰਦ ਹੋਣ ਡਿਆ ਹੁੰਦਾ ਤੇ ਦਵਾ ਦਵ ਥੱਲੇ ਦੀ ਲੰਘਣ ਦੀ ਕਰਦੇ ਆ ਔਰ ਆਪਣੀ ਜਾਨ ਨੂੰ ਕਿਤੇ ਨਾ ਕਿਤੇ ਖਤਰੇ ਵਿੱਚ ਪਾ ਲੈਂਦੇ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਹਾਡੀ ਇਹ ਬੇਵਕੂਫੀ ਨੂੰ ਕੀ ਨਾਮ ਦਵਾਂ ਮੈਂ, ਕਿ ਕਿਹੜੀ ਇਹ ਤੁਹਾਨੂੰ ਮਤਲਬ ਕਿਹੜੇ ਨਾਂ ਦੇ ਨਾਲ, ਕਿਹੜੇ ਅਵਾਰਡ ਦੇ ਨਾਲ ਤੁਹਾਨੂੰ ਨਵਾਜਿਆ ਜਾਵੇ ਵੀ ਤੁਸੀਂ ਛੋਟੇ-ਛੋਟੇ ਬੱਚਿਆਂ ਨੂੰ, ਕਿਸੇ ਦੀ ਜਾਨ ਨੂੰ ਵੀ ਤੁਸੀਂ ਖਤਰੇ 'ਚ ਪਾ ਦਿੰਦੇ, ਤੁਹਾਨੂੰ ਕੋਈ ਕਿਸੇ ਦੇ ਪਰਿਵਾਰ ਨਾਲ ਲੈਣਾ ਦੇਣਾ ਨਹੀਂ। ਰੋਜ਼ ਵੀਡੀਓ ਆਉਂਦੀਆਂ, ਕਿਤੇ ਨਾ ਕਿਤੇ ਵੱਡੇ ਵੱਡੇ ਹਾਦਸੇ ਹੋ ਰਹੇ ਆ, ਕਿਸੇ ਦੀ ਜਾਨ ਦਾ ਕੋਈ ਮੁੱਲ ਨਹੀਂ ਹੈ। ਥੋੜੀ ਬਹੁਤੀ ਸ਼ਰਮ ਕਰੋ, ਕੋਈ ਸਿਆਣੇ ਬਣੋ। ਇਹ ਕਿਹੜੇ ਕੰਮ ਮੂਰਖਾਂ ਵਾਲੇ ਜਿਹੜੇ ਆਪਾਂ ਕਰ ਰਹੇ ਆ। ਮੈਂ ਕਈ ਵਾਰੀ ਵੇਖਦਾ ਹਾਂ ਕਿ ਸਿਆਣੇ ਬਿਆਣੇ ਚੰਗੇ ਭਲੇ ਬੰਦੇ ਜਿਨ੍ਹਾਂ ਨੂੰ ਮਤਲਬ ਸਮਝਾਉਣਾ ਚਾਹੀਦਾ ਬੱਚਿਆਂ ਨੂੰ, ਉਹੀ ਲੋਕ ਜਿਹੜੇ ਦਵਾ ਦਵ ਥੱਲੇ ਦੀ ਫਾਟਕ ਦੇ ਲੰਘ ਜਾਂ ਵਾੜ ਦੇ ਇੱਧਰ ਨੂੰ, ਕਿ ਕਿੱਡਾ ਵੱਡਾ ਹਾਦਸਾ ਹੋ ਜਾਣਾ ਸੀਗਾ ਅੱਜ। ਤੁਹਾਨੂੰ ਅਕਲ ਨਹੀਂ ਆਈ? ਤੁਸੀਂ ਭੁੱਲ ਗਏ ਜੇ ਪਹਿਲਾਂ ਕੀ ਕੁਛ ਹੋਇਆ? ਕੀ ਆਪਾਂ ਠੇਕਾ ਲੈ ਲਿਆ ਲੋਕਾਂ ਦੀ ਜਾਨ ਨੂੰ ਖਤਰੇ 'ਚ ਪਾਉਣ ਦਾ? ਰੋਜ਼ ਪ੍ਰੈਸ 'ਚ, ਮੀਡੀਆ 'ਚ ਖਬਰਾਂ ਆਉਂਦੀਆਂ ਵੀ ਇੱਥੇ ਆਹ ਹਾਦਸਾ ਹੋ ਗਿਆ, ਇੱਥੇ ਆਹ ਹੋ ਗਿਆ। ਸਾਨੂੰ ਕੀ ਮਿਲੂਗਾ ਕਿਸੇ ਦੇ ਬੱਚੇ ਦੀ ਜਾਨ ਨੂੰ ਖਤਰੇ 'ਚ ਪਾ ਕੇ, ਕਿਸੇ ਦੇ ਪਰਿਵਾਰ? ਔਰ ਜਿਹੜੇ ਬੱਚੇ ਸਕੂਲਾਂ ਦੇ ਨੇ, ਖਾਸ ਕਰਕੇ ਉਹ ਆਟੋਆਂ 'ਚ, ਕਾਰਾਂ 'ਚ ਜਿੱਥੇ ਜਾਂਦੇ ਨਾ, ਡਰਾਈਵਰਾਂ ਨੂੰ ਥੋੜੀ ਜਿਹੀ ਸਕੂਲ ਵਾਲੇ ਵੀ ਅਕਲ ਦੇਣ ਤੇ ਜਿਹੜੇ ਬੱਚਿਆਂ ਦੇ ਪਰਿਵਾਰਕ ਮੈਂਬਰ ਆ ਉਹ ਵੀ ਇਹਨਾਂ ਨੂੰ ਥੋੜਾ ਜਿਹਾ ਨਾ ਸਬਕ ਦੇਣ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਵੀ ਇਹ ਪੂਰੀ ਗੱਲ ਨੂੰ ਵਾਚ ਕਰਕੇ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ। ਔਰ ਮੈਂ ਇੱਥੋਂ ਦੇ ਜਿਹੜੇ ਐਮਪੀ ਸਾਹਿਬ ਨੇ ਉਹਨਾਂ ਦੇ ਵੀ ਇਹ ਗੱਲ ਧਿਆਨ 'ਚ ਲਿਆਉਂਗਾ ਕਿ ਜਿੱਥੇ ਰੇਲਵੇ ਵਾਲਿਆਂ ਦੀ ਲਾਪਰਵਾਹੀ ਹੈ ਉਹਨਾਂ ਖਿਲਾਫ ਵੀ ਕਾਰਵਾਈ ਦੀ ਮੰਗ ਕਰੂੰਗਾ।
ਯਾਰ ਤੁਸੀਂ ਚੰਗਾ ਮਤਲਬ ਕੰਮ ਆ, ਤੁਹਾਨੂੰ ਕੋਈ ਥੋੜੀ ਜਿਹੀ ਨਹੀਂ ਵੀ ਕਿਸੇ ਦੀ ਮਤਲਬ ਜਾਨ ਦੀ ਫਿਕਰ ਨਹੀਂ ਹੈ। ਸੋ ਰੱਬ ਦਾ ਵਾਸਤਾ ਹੈ, ਬਹੁਤ ਵੱਡਾ ਹਾਦਸਾ ਅੱਜ ਹੋ ਜਾਣਾ ਸੀਗਾ ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਿਹੜਾ ਕਿੰਨੀਆਂ ਜਾਨਾਂ ਬਚ ਗਈਆਂ। ਔਰ ਰੱਬ ਤੋਂ ਡਰੋ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰੂੰ ਕਿ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ, ਜੋ ਕਿ ਇਹਨਾਂ ਨੂੰ ਅਕਲ ਆ ਜਾਏ ਅੱਗੇ ਤੋਂ। ਬਹੁਤ ਬਹੁਤ ਧੰਨਵਾਦ।
ਬਹਰਹਾਲ, ਇਸ ਤਰ੍ਹਾਂ ਬੱਚਿਆਂ ਦੀ ਜਾਨ ਨੂੰ ਖਤਰੇ ਵਿੱਚ ਪਾਉਣ ਵਾਲੇ ਇਹਨਾਂ ਆਟੋ ਚਾਲਕਾਂ ਖਿਲਾਫ ਜ਼ਰੂਰਤ ਹੈ ਸਖਤ ਕਾਰਵਾਈ ਦੀ। Bureau report, G K R T V.